ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਬਾਬੇ ਦੀ ਮਿਹਰ ਨਾਲ ਠੰਡ ਤੋਂ ਬਚੇ ਹੋਏ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਤੁਹਾਨੂੰ ਟੂਰਨਾਮੈਂਟ ਦੱਸਣ ਜਾ ਰਹੇ ਹਾਂ, ਅੱਜ ਕਿੱਥੇ ਕਿੱਥੇ ਜੋ ਹੈ ਕਬੱਡੀ ਕੱਪ ਹੋਣੇ ਆ, ਅੱਜ ਕਿੱਥੇ ਕਿੱਥੇ ਮੈਚ, ਅੱਜ ਕਿੱਥੇ ਕਿੱਥੇ ਜੋ ਹੈ ਰੌਣਕਾਂ ਲੱਗਣੀਆਂ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਸਾਰੇ ਭਰਾ ਸਬਸਕ੍ਰਾਈਬ ਦੇਖ ਲਓ, ਜਰੂਰ ਕਰ ਲਓ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ, ਜਰੂਰ ਸਬਸਕ੍ਰਾਈਬ ਕਰਿਓ। ਟੂਰਨਾਮੈਂਟ ਪਹਿਲਾਂ ਆਪਾਂ ਵਜਨੀ ਭਾਰ ਵਰਗ ਦੀ ਗੱਲ ਕਰੀਏ ਵੀ ਵੱਡੇ ਖਿਡਾਰੀ ਖੇਡਣਗੇ ਮਾਘੀ ਵਾਲੇ ਦਿਨ। ਕਾਫੀ ਟੂਰਨਾਮੈਂਟ ਆ, 4-5 ਵੱਡੇ ਕੱਪ ਹੈਗੇ ਆ। ਤੇ ਜੋ ਹੈ ਖੋਖਰ ਦੇ ਵਿੱਚ ਮੇਰੇ ਵੀਰੋ, ਖੋਖਰ ਦੇ ਵਿੱਚ ਵੀ ਅੱਜ ਵੱਡਾ ਟੂਰਨਾਮੈਂਟ ਆ। ਅੱਜ ਜਾਣੀ ਕਿ ਛੋਟੇ ਮੈਚ, ਕੱਲ ਨੂੰ ਵਧੀਆ ਖਿਡਾਰੀ ਇਸ ਕਬੱਡੀ ਕੱਪ ਤੇ ਵੀ ਖੇਡਣਗੇ। ਅੱਜ ਧਰਮਕੋਟ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ, 31,000 ਰੁਪਏ ਪਹਿਲਾ ਇਨਾਮ, ਦੂਜਾ ਇਨਾਮ 21,000 ਤੇ ਵਧੀਆ ਖਿਡਾਰੀ ਇਸ ਕਬੱਡੀ ਕੱਪ ਤੇ। punjablive1.com official website ਤੇ ਲਾਈਵ ਚੱਲਣਾ। ਧਰਮਕੋਟ ਦੇ ਵਿੱਚ ਨਰੋਲ ਓਪਨ ਦੇ ਮੈਚ ਤੁਹਾਨੂੰ ਅੱਜ ਦੇਖਣ ਨੂੰ ਮਿਲਣੇ ਆ। ਕੱਲ ਨੂੰ ਇੱਥੇ ਵੀ ਓਪਨ ਦਾ ਮੇਰੇ ਵੀਰੋ ਵੱਡਾ ਟੂਰਨਾਮੈਂਟ ਆ, ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 71,000। ਇੱਥੇ ਵੀ ਜੋ ਹੈ ਕੱਲ ਨੂੰ ਵੀ ਸਿਰਾ ਲੱਗਣਗੀਆਂ ਗੱਲਾਂ ਬਾਤਾਂ।
ਕਿ ਮੇਰੇ ਮਿੱਤਰੋ, ਅੱਜ ਓਪਨ ਦਾ ਵੱਡਾ ਕਬੱਡੀ ਕੱਪ ਪੱਲੜੀ ਪਾਣੀਪਤ ਦੇ ਵਿੱਚ ਵੱਡਾ ਟੂਰਨਾਮੈਂਟ ਓਪਨ ਦਾ ਹੋਣਾ। ਦੋ ਖਿਡਾਰੀ ਬਾਹਰੋਂ 71 ਤੇ 51 ਤੇ ਤੀਜਾ ਇਨਾਮ 11,000, ਬੈਸਟਾਂ ਨੂੰ 41 41,000 ਆ। ਰਵੀ ਦਿਓਰੇ ਹੁਣੀ ਵੱਡੇ ਖਿਡਾਰੀ ਇੱਥੇ ਹਰਿਆਣੇ ਦੇ ਚੋਟੀ ਦੇ ਖਿਡਾਰੀ ਪਹੁੰਚ ਰਹੇ ਅੱਜ ਦੇ ਦਿਨ ਦਾ। ਇਹ ਜੋ ਆ ਟੌਪ ਦਾ ਓਪਨ ਦਾ ਵੱਡਾ ਕਬੱਡੀ ਕੱਪ ਅੱਜ ਤੁਹਾਨੂੰ ਦੇਖਣ ਨੂੰ ਮਿਲਣਾ। ਹਰਿਆਣੇ ਦੇ ਵੱਡੇ ਖਿਡਾਰੀ ਸਮਿਤ ਸਿਵਾ ਅੱਜ ਦੇ ਟਾਈਮ ਦੇ ਟੌਪ ਦੇ ਖਿਡਾਰੀ ਇਸ ਟੂਰਨਾਮੈਂਟ ਤੇ ਖੇਡਣਗੇ।
ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਕੱਪਾਂ ਬਾਰੇ। ਜੱਗੂ, ਸ਼ੀਲੂ, ਸ਼ਾਜੀ ਸਾਰੀ ਜੋ ਹੈ ਅੱਜ ਰੈਸਟ ਤੇ ਆ ਖਿਡਾਰੀ। ਕੱਲ ਨੂੰ ਕਾਫੀ ਮੈਚ ਆ, ਕੱਲ ਨੂੰ ਵੱਡੇ ਵੱਡੇ ਖਿਡਾਰੀ ਸਾਰੇ ਦੇਖਣ ਨੂੰ ਮਿਲਣੇ ਆ ਤੁਹਾਨੂੰ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ, ਕਾਫੀ ਵੀਰਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ। ਬਾਕੀ ਅੱਜ ਮਾਝੇ ਦੇ ਵਿੱਚ ਵੀ ਇੱਕ ਸ਼ੋਅ ਮੈਚ ਦਾ ਕਲੀਅਰ ਹੋਇਆ, ਉਹਦਾ ਨਾਂ ਪੋਸਟਰ ਮਿਲਿਆ। ਜੇ ਕਿਸੇ ਨੂੰ ਪਤਾ ਹੋਵੇ ਵੀ ਕਿੱਥੇ ਆ, ਉਹ ਵੀ ਤੁਸੀਂ ਦੱਸ ਸਕਦੇ ਹੋ ਕਮੈਂਟ ਬਾਕਸ 'ਚ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਨਵੇਂ ਆਏ ਆ ਤਾਂ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਧੰਨਵਾਦ।